ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ। ਤਾਂ ਉਮੀਦ ਕਰਦੇ ਆ ਕਿ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ, ਤਾਂ ਅਸੀਂ ਵੀ ਠੀਕ ਆ। ਬਾਕੀ ਸਾਡਾ ਰੋਜ਼ ਦਾ ਰੂਟੀਨ ਹੈਗਾ, ਤੁਹਾਨੂੰ ਪਤਾ ਹੀ ਹੈਗਾ ਆ ਕਿ ਮੈਂ ਰਾਜ ਹੁਣਾਂ ਨੂੰ ਤਿਆਰ ਕਰ ਦਿੱਤਾ ਹੈ, ਲੰਚ ਬਾਕਸ ਮੈਂ ਤਿਆਰ ਕਰ ਦਿੱਤੇ ਉਹਨਾਂ ਦੇ, ਤੇ ਬੈਗ ਦੇ ਵਿੱਚ ਪਾ ਦਿੱਤੇ ਨੇ, ਤਾਂ ਰੈਡੀ ਕਰ ਦਿੱਤੇ ਨੇ, ਦੁੱਧ ਉਹਨਾਂ ਨੂੰ ਪਿਆ ਦਿੱਤਾ। ਤੇ ਹੁਣ ਅਸੀਂ ਡੈਡੀ ਜੀ ਲਈ ਵਾਸਤੇ ਚਾਹ ਅਸੀਂ ਦੇ ਆਏ ਆ, ਤਾਂ ਦੁੱਧ ਦੇ ਲੈ ਲੈਣਾ, ਭਾਂਡ ਕੈਨੀ ਦੇਣੀ ਆ। ਤਾਂ ਇੱਧਰ ਮੈਂ ਤੁਹਾਨੂੰ ਪਤਾ ਹੀ ਹੈ, ਰੋਜ਼ ਦਾ ਤੁਹਾਨੂੰ ਪਤਾ ਹੀ ਹੈਗਾ ਕਿ ਆਸ ਮੇਰਾ ਚਿੜੀਆਂ ਦਾ ਹੁੰਦਾ ਹੀ ਹੈ, ਰੋਟੀ ਹੈ ਨਾ ਉਹਨਾਂ ਨੂੰ ਦੇਣੀ ਹੁੰਦੀ ਹੈ ਮੈਂ। ਤੇ ਆਹ ਪਾਣੀ ਹੋ ਗਿਆ, ਤੇ ਬਾਕੀ ਹੁਣ ਮੈਂ ਚਾਹ ਤੱਕ ਪੀਣੀ ਆ, ਮੈਂ ਰਾਜ ਹੋਣੀ ਤੱਕ ਇੱਥੇ ਹੀ ਆ, ਇਹਨਾਂ ਰੈਡੀ ਸ਼ੈਡੀ ਕਰ ਲਿਆ ਸੀ। ਹਾਂਜੀ ਸਰਦਾਰ ਜੀ, ਕੀ ਕਰਦੇ ਆ? ਹਾਂ, ਸਤਿ ਸ਼੍ਰੀ ਅਕਾਲ। ਹੂੰ ਇੱਧਰ ਦੇਖੋ, ਮੈਂ ਰਾਜ ਹੋਣਾ ਨੂੰ ਬੈਠਾ ਆਇਆ ਹੋਇਆ। ਹੂੰ
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਚਲੋ ਹੁਣ ਤੁਹਾਡੀ ਵੈਨ ਆਂਦੀ ਹੈ, ਡੈਡੀ ਜੀ ਆਵਾਜ਼ ਮਾਰਦੇ, ਦੌੜ ਜਾਇਓ, ਠੀਕ ਆ? ਤਾਂ ਮੈਂ ਆਈ ਚਿੜੀਆਂ ਨੂੰ ਪਾ ਕੇ ਰੋਟੀ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਮੇਰੇ ਵੱਲੋਂ ਵੀ। ਤੇ ਮੈਡਮ ਹੁਣੇ ਅੱਜ ਵਲੌਗ ਦੀ ਸ਼ੁਰੂਆਤ ਕੀਤੀ ਇਹਨਾਂ ਨੇ, ਤੇ ਹੁਣ ਪੰਛੀਆਂ ਨੂੰ ਰੋਟੀ ਪਾਉਣ ਗਏ ਆ। ਗਏ ਕਬੂਤਰ। ਇਹਨਾਂ ਨੂੰ ਰੂਟੀਨ ਇਹੀ ਹੈ ਪਹਿਲਾਂ ਕਿ ਇਹਨਾਂ ਨੇ ਕੂਚਾ ਮਾਰ ਕੇ ਨਾ ਇਹਨਾਂ ਪਹਿਲਾਂ ਸਾਫ਼ ਕਰਨਾ ਇਹਨਾਂ ਨੂੰ ਨਾ ਭਾਂਡਿਆਂ ਨੂੰ, ਫਿਰ ਉਹ 'ਚ ਪਾਣੀ ਪਾਉਣਾ, ਕਿਉਂਕਿ ਇਹ ਵੀ ਰੱਬ ਦੇ ਜੀਅ ਨੇ, ਇਹਨਾਂ ਨੂੰ ਵੀ ਸਾਫ਼ ਚੀਜ਼ ਪਾਇਆ ਕਰੋ ਇਹਨਾਂ ਸਾਫ਼ ਕਰਕੇ ਨਾ। ਆਹ ਦੇਖੋ, ਘੁੰਮਣ ਲੱਗ ਪਿਆ ਆਲੇ ਦੁਆਲੇ। ਤੇ ਮਹਾਰਾਜ ਹੁਣਾਂ ਦੀ ਵੈਨ ਵੀ ਆ ਗਈ ਆ।
ਔਰ ਇੱਕ ਕਿਤੇ ਕੋਠੇ 'ਤੇ ਬੈਠੇ ਹੋਏ ਆ ਬਨੇਰੇ ਦੇ ਕਬੂਤਰ।
ਤੇ ਮਹਾਰਾਜ ਹੁਣਾਂ ਦੀ ਵੈਨ ਆ ਗਈ ਆ। ਇਹ ਹੁਣ ਜਾਣਗੇ ਸਕੂਲੇ ਤੇ ਆਪਾਂ ਥੋੜਾ ਸ਼ਾਂਤੀ ਆਊ ਮਨ ਨੂੰ।
ਚਲੋ ਨਿਆਣਿਆਂ ਨਾਲ ਏਦਾਂ ਹੀ ਆ। ਆਹ ਦੇਖੋ ਗੋਭੀ ਦਾ ਫੁੱਲ ਕਿੱਦਾਂ ਉੱਤੇ ਤੱਕ ਪਹੁੰਚ ਪਹੁੰਚ ਗਿਆ ਅੰਕਲ ਦਾ।
ਅੰਕਲ ਦਾ ਫੁੱਲ ਦੇਖੋ ਖਿੱਲਰ ਗਿਆ ਇਹ ਤਾਂ ਮੈਨੂੰ ਲੱਗਦਾ।
ਖਿੱਲਰ ਹੀ ਗਿਆ, ਇਹ ਖਰਾਬ ਹੋ ਗਿਆ, ਖਿੱਲਰ ਗਿਆ ਸਾਰਾ। ਆਹ ਉਹ ਦੇਖੋ ਦੇਖੋ।
ਚੱਲ ਗਏ ਮਹਾਰਾਜ ਹੁਣੇ। ਆ ਵੀ ਆਪਣਾ ਬ੍ਰੇਕਫਾਸਟ ਕਰਨ ਲੱਗ ਪਏ ਨੇ ਪੰਛੀ ਲੋਕ, ਪੰਛੀ ਲੋਕ ਵੀ ਆਪਣਾ ਬ੍ਰੇਕਫਾਸਟ ਕਰਨ ਲੱਗ ਪਏ ਨੇ।
ਆਹ ਦੇਖੋ ਸਾਰੇ ਕਿੱਦਾਂ ਬੈਠੇ ਹੋਏ ਆ। ਉਹਨੇ ਟੋਆ ਦੇਖੋ ਕਿੱਦਾਂ ਕੱਢਿਆ ਬਾਹਰੋਂ।
ਆ ਟੋਆ ਦੇਖੋ ਕਿੱਦਾਂ ਕੱਢੇ ਆ ਵਿਚਾਰੇ, ਠੰਡ ਨਾਲ ਕਿੱਦਾਂ ਇਕੱਠੇ ਹੋਏ ਵੇ। ਆਹ ਦੇਖੋ, ਇੱਕ ਆਹ ਸੁੱਤਾ, ਇੱਕ ਉਹ, ਇੱਕ ਉਹ ਉਹ ਟੋਆ ਦੇਖੋ।
ਇੱਕ ਆਹ ਸੁੱਤਾ ਤੇ ਇੱਕ ਉਹ ਸੁੱਤਾ ਆ ਤੇ ਇੱਕ ਉਹ ਸੁੱਤਾ ਪਰੇ, ਤਿੰਨ।
ਦੋ ਆ ਤੇ ਇੱਕ ਉਹ ਦੇਖੋ ਟੋਆ।
ਉਹ ਟੋਆ ਦੇਖੋ ਕਿੱਦਾਂ ਕੱਢਿਆ ਨਾ।
ਹੂੰ ਇਹ ਕੀ ਲੱਭਦੇ ਇਹਦੇ ਵਿੱਚ ਹੋਣਗੇ।
ਅੰਕਲ ਦੀ ਮੈਨੂੰ ਲੱਗਦਾ ਕੰਨ ਸੁੱਟਣਗੇ ਇਹ।
ਉਹ ਆਈ ਅੰਕਲ ਮਿੱਟੀ ਪਾ ਦਾਂਗੇ, ਇੱਧਰ ਹੀ ਪਹੁੰਚਦੇ ਰਹਿੰਦੇ। ਰੋਜ਼ ਹੀ ਟੋਆ ਕੱਢਿਆ ਉਹਦਾ, ਕੱਲ ਉਹ ਤੇ ਕੱਢਿਆ ਸੀਗਾ, ਉਹ ਦੇਖੋ ਉਹ ਤੱਕ ਵੀ ਹੈਗਾ।
ਚਲੋ, ਅੱਜ ਮੂਲੀਆਂ ਵਾਲੇ ਪਰੌਂਠੇ ਬਣਨ ਲੱਗੇ ਆ ਤੇ ਮੈਡਮ ਹੁਣੇ ਮੂਲੀਆਂ ਪੱਚ ਦਿੰਦਾ ਆ ਤੇ ਅਸੀਂ ਮੂਲੀਆਂ ਵਾਲੇ ਪਰੌਂਠੇ ਖਾਵਾਂਗੇ ਅੱਜ। ਇਹਨਾਂ ਨੂੰ ਕਿੰਨਾ ਚਿਰ ਹੋ ਗਿਆ ਕਹਿੰਦਿਆਂ ਨੂੰ। ਮੂਲੀਆਂ ਵਾਲੇ ਪਰੌਂਠੇ ਖਾਵਾਂਗੇ ਤੇ ਮਾਹੌਲ ਗਰਮ ਕਰਾਂਗੇ।
ਕਦੋਂ ਦੇ। ਤਾਂ ਸਾਡਾ ਰੋਜ਼ ਦੀ ਤਰ੍ਹਾਂ ਧੋਬੀ ਘਾਟ ਦੇਖੋ, ਕੱਪੜੇ ਸਾਰੇ ਸਵੇਰੇ ਸਵੇਰੇ ਪਾ ਦਿੱਤੇ ਅਸੀਂ, ਸੁੱਕਣੇ ਹੋ ਗਏ।
ਤਾਰ ਭਰ ਗਈ ਪੂਰੀ ਹੈ, ਦੋ ਚਾਰ ਕੱਪੜੇ ਰਹਿ ਗਏ ਫੇਰ ਵੀ।
ਹਾਂ, ਭਰ ਗਏ। ਇਹ ਰੋਜ਼ ਦੇਖ ਲਓ, ਇੰਨੇ ਹੀ ਕੱਪੜੇ ਹੁੰਦੇ ਸਾਡੇ, ਇਹ ਤੋਂ ਘੱਟ ਨਹੀਂ ਤੱਕ ਆ ਵੀ। ਉਹਨਾਂ ਦੀਆਂ ਯੂਨੀਫਾਰਮ ਧੋਤੀਆਂ ਹੋਈਆਂ ਸੀਗੀਆਂ, ਉਹ ਪਾ ਕੇ ਚੱਲ ਗਏ। ਹੁਣ ਆ ਰਹਿੰਦੇ ਕੱਪੜੇ ਆ ਤਾਂ ਕੱਲ ਨੂੰ ਫੇਰ ਇੰਨੇ ਹੀ ਹੋ ਜਾਣੇ ਆ।
ਲੋ ਜੀ, ਪ੍ਰਸ਼ਾਦਾ ਪਾਣੀ ਸਾਡਾ ਆ ਗਿਆ। ਮੇਰੇ ਹਫਤੇ ਦੀ ਜਿਹੜੀ ਡਿਮਾਂਡ ਸੀ ਉਹ ਅੱਜ ਮੇਰੀ ਘਰ ਵਾਲੀ ਨੇ ਮੇਰੀ ਪੂਰੀ ਕਰਤੀ ਆ ਤੇ ਥੋੜ੍ਹਾ ਜਿਹਾ ਮੈਂ ਦਹੀਂ 'ਚ ਚਮਚਾ ਮਾਰ ਲਿਆ ਸੀਗਾ ਤੇ ਮੂਲੀਆਂ ਵਾਲੇ ਪਰੌਂਠੇ ਆ ਗਏ ਆ ਤੇ ਖਾਂਦੇ ਹਾਂ ਹੁਣ। ਤੇ ਇੱਧਰ ਨਾ ਉਹ ਵਾਸ਼ਿੰਗ ਮਸ਼ੀਨ ਵੀ ਸਾਡੀ ਖਰਾਬ ਹੋਈ ਸੀ ਤੇ ਉਹ ਵੀ ਠੀਕ ਕਰਨ ਆਉਣ ਲੱਗਾ ਹੁਣ ਭਾਜੀ ਹੁਣੇ, ਤੇ ਉਹ ਵੀ ਦੇਖਦੇ ਆਪਾਂ। ਭਾਜੀ ਹੁਣ ਮਸ਼ੀਨ ਦੇਖਣ ਦੇ ਆ ਤੇ ਅੰਦਰਲੋਂ ਕਵਰ ਜਿਹਾ ਲਾਉਂਦੇ ਨਾ ਤਾਂ ਸੈਂਸਰ ਚੱਲ ਪੈਂਦਾ ਆ ਤੇ ਜਦੋਂ ਲਾਉਂਦੇ ਤਾਂ ਉਦੋਂ ਚੱਲਦਾ ਨੀਗਾ ਤੇ ਹੁਣ ਦੇਖਣ ਦਾ ਉਹ ਮਸ਼ੀਨ ਸਾਡੀ ਦਾ ਨਾ ਸੈਂਸਰ ਪੈਨਲ ਖਰਾਬ ਹੋ ਗਿਆ ਆ ਤੇ ਭਾਜੀ ਹੁਣੇ ਕਹਿੰਦੇ ਹੁਣ ਕਿ ਸੈਂਸਰ ਪੈਨਲ ਪੂਰਾ ਚੇਂਜ ਹੋਣਾ ਆ। ਖੋਲ੍ਹ ਕੇ ਦੇਖਦੇ ਹੁਣ ਕੀ ਕਰਦੇ ਕੀ ਨਹੀਂ ਕਰਦੇ ਨਾ। ਕਾਂਡ ਹੋ ਗਿਆ ਇੱਕ, ਉਹ ਪਲੇ- ਮੈਂ ਦੁੱਧ ਚੱਕਣ ਲੱਗਾ ਤੇ ਪਲੇਟ ਸੀਗੀ ਛੋਟੀ ਤੇ ਪਲੇਟ ਮੈਂ ਰੱਖ ਦਿੱਤੀ ਉੱਤੇ, ਉਹ ਵਿੱਚ ਪਲੇਟ ਡਿੱਗ ਪਈ, ਵਿੱਚ ਪਲੇਟ ਡਿੱਗ ਪਈ। ਇਹਨੂੰ ਕੱਢਾਂਗੇ ਹੁਣ, ਆਪਰੇਸ਼ਨ ਕਰਨਾ ਪੈਣਾ ਇਹਦਾ ਸਾਨੂੰ। ਹੁਣ ਹੁਣ ਸਪੈਸ਼ਲ ਬੰਦੇ ਸਾਡੇ ਪਲੇਟ ਕੱਢਣ ਲਈ।
ਦੱਸ।
ਨਿਕਲ ਨਿਕਲ ਆਈ। ਇਹ ਆਪਰੇਸ਼ਨ ਇਹੀ ਕਰ ਸਕਦੇ ਸੀ, ਹੋਰ ਕੋਈ ਨਹੀਂ ਕਰ ਸਕਦਾ ਸੀਗਾ।
ਦੱਸ, ਵੈਕਿਊਮ ਹੋ ਗਈ ਹੈ। ਵੈਕਿਊਮ ਕਿੱਥੇ ਹੋ ਗਈ ਹੈ? ਭਾਂਡੇ ਲਵੇੜਨੇ ਆ। ਦੱਸ, ਉਹ ਤੱਕ ਛਿੱਟੇ ਪਾ ਦਿੱਤੇ।
ਮੈਂ ਤੇ ਬੋਬੀ ਨਾ ਹਜੇ ਤੱਕ ਘੁੰਮੀ ਜਾਂਦੇ ਆ ਤੇ ਸਾਨੂੰ ਸਰਵਿਸ ਸਟੇਸ਼ਨ ਨਹੀਂ ਲੱਭਣ ਦਿਆ ਕਿਤੇ ਵੀ। ਪਹਿਲਾਂ ਉੱਧਰ ਗਏ ਤੇ ਪਹਿਲਾਂ ਉੱਧਰ ਗਏ ਨਾ, ਦੋਵੇਂ ਸਟੇਸ਼ਨ ਬਿਜ਼ੀ। ਪਹਿਲਾਂ ਜਦੋਂ ਆਪਾਂ ਆਏ ਸੀਗੇ ਤੇ ਉਦੋਂ ਗੱਡੀ ਹੈ ਨਹੀਂ ਸੀ ਕੋਈ, ਪਰ ਸਾਨੂੰ ਬਾਜ਼ਾਰ ਕੰਮ ਸੀਗਾ ਤੇ ਉਹਨਾਂ ਕੋਲ ਕੋਈ ਬਾਈਕ ਹੈ ਨਹੀਂ ਸੀਗੀ ਤੇ ਆਪਾਂ ਫਿਰ ਗੱਡੀ ਲੈਣ ਦੀ ਉੱਧਰੋਂ ਤੇ ਸਮਾਂ ਖੁੰਝ ਗਿਆ ਤੇ ਹੁਣ ਆਪਾਂ ਧੱਕੇ ਖਾਣ ਦੇ ਆ। ਤੇ ਬਾਕੀ ਹੁਣ ਮੈਂ ਇਹਨੂੰ ਛੱਡ ਇੱਥੇ ਨਾ ਗੱਡੀ ਧੁਆਊਗਾ ਇਹ ਤੇ ਮੈਂ ਚੱਲ ਜਾਣਾ ਉੱਧਰ ਭਾਜੀ ਵੱਲ ਤੇ ਆਪੀ ਧਵਾ ਕੇ ਤੇ ਆਪੀ ਘਰ ਨੂੰ ਚੱਲ ਜੂਗਾ ਇਹ। ਚਲਾ ਲੇਗਾ ਨਾ ਗੱਡੀ?
ਹਾਂ, ਚਲਾ ਲੂੰਗਾ।
ਬਾਬੀ ਸਾਡੇ ਦੀ ਆਪਾਂ ਗੱਡੀ ਬਾਹਰ ਬਾਹਰ ਧਵਾ ਲੈਣੇ ਹਾਂ ਕਿਉਂਕਿ ਇਹਨੇ ਵੀ ਜਾਣਾ ਛੇਤੀ ਤੇ ਫਿਰ ਟਾਈਮ ਹੋ ਜਾਣਾ।
ਕੱਲ ਸ਼ਾਮੀ ਤੇ ਲਾਈਟ ਆਈ ਜਦੋਂ ਗਿਆ।
ਅਨਬਾਕਸਿੰਗ ਕਰਨ ਲੱਗੇ ਆ ਤੇ ਬੋਬੀ ਖੋਲੂਗਾ ਇਹਨੂੰ। ਖੋਲ ਇਹਨੂੰ, ਪਾ ਦੇ ਖਲਾਰੇ ਇਹਨੂੰ, ਮਾੜਾ ਜਿਹਾ ਓਪਨ ਕਰ ਲੈ ਬਸ ਉੱਤੋਂ।
ਪੂਰਾ ਨਹੀਂ ਖੋਲਣਾ।
ਨਾ, ਮਾੜਾ ਜਿਹਾ ਓਪਨ ਕਰ ਲੈ, ਪੂਰਾ ਨਹੀਂ ਖੋਲਣਾ। ਧਿਆਨ ਨਾਲ, ਧਿਆਨ ਨਾਲ। ਹਾਂ, ਚੱਪ ਦੇ ਮਾੜਾ ਉੱਤੇ, ਚੱਪ ਦੇ ਮਾੜਾ ਉੱਤੇ। ਸ਼ਾਬਾਸ਼ ਏ ਤੇਰੇ। ਵਾਹ।
ਬਸ ਐਂ ਰਹਿਣ ਤਾਂ ਨਹੀਂ ਲੱਗਾ।
ਹਾਂ, ਬਸ ਰਹਿਣ ਦੇ ਇੰਨਾ। ਤੇ ਪੰਮਾ ਸੇਠ ਸਾਡਾ ਆ ਗਿਆ, ਪੰਮਾ ਸੇਠ, ਪੰਮਾ ਡਾਊਨ ਆ ਗਿਆ ਆ। ਇਹ ਸਿੰਗਰ ਬਹੁਤ ਵਧੀਆ ਏ।
ਆਏ
ਕੱਲ ਤੁਹਾਨੂੰ ਗਾਣਾ ਸੁਣਾਇਆ ਸੀ ਨਾ ਇਹਦਾ, ਅੱਜ ਫੇਰ ਸੁਣੋ।
ਅੱਜ ਤਾਨ ਵੀ ਸੁਣੋ।
ਇਹ ਸਾਡਾ ਕਲਾਸੀਕਲ ਸਿੰਗਰ ਆ ਇਹ ਇਹ ਪੰਡਤ ਕ੍ਰਿਸ਼ੀ ਸਾਹਿਬ ਤੋਂ ਸਿੱਖਿਆ ਨੇ ਇਹ।
ਹਾਂ ਹਾਂ ਪੰਡਤ ਪੰਡਤ ਕੁਰੇਲੇ ਖਾਨ ਸਾਹਿਬ। ਇਹ ਵੀ ਰਸ ਵੀ ਨਹੀਂ
ਕੀ ਪਾਉਣਾ ਵਿੱਚ?
ਮਲਾਈ।
ਰਸ ਮਲਾਈ ਪੈ ਜਾਂਦੀ ਆ,
ਉਹ ਮਲਾਈ ਹੈ।
ਹਰੀ ਮਲਾਈ ਪਾ ਦੋ। ਅੱਜ ਮੈਂ ਕਿਹੜੀ ਮਾਰਕੀਟ? ਸੁਨਿਆਰਾ ਮਾਰਕੀਟ ਨਾ ਸੱਚ ਇਹ
ਬੰਦ ਸੁਨਿਆਰਾ ਮਾਰਕੀਟ।
ਸੁਨਿਆਰਾ ਮਾਰਕੀਟ।
ਆ ਬੁੱਢਾ ਕਿੰਨਾ ਕਿਊਟ ਹੈ ਨਾ।
ਹੈਂ, ਕਿੱਦਾਂ?
ਆ ਬੁੱਢਾ ਕਿੰਨਾ ਕਿਊਟ ਹੈ। ਆ ਬੁੱਢਾ ਕਿੰਨਾ ਕਿਊਟ ਸੀ।
ਇਹ ਮੱਖਣ ਵਾਲ ਦਾ ਕਹਿੰਦਾ ਬੁੱਢਾ ਕਿੰਨਾ ਕਿਊਟ ਸੀ ਕਹਿੰਦਾ। ਅੱਜ ਬਾ ਮੈਨੂੰ ਠੀਕ ਨਹੀਂ ਲੱਗਣ ਦਿਆ ਤੂੰ।
ਹੈ
ਆਦਮੀ ਆਦਮੀ ਸੇ ਪਿਆਰ ਕਰਤਾ ਹੂੰ ਵਾਲਾ ਕੰਮ ਆ ਤੁਹਾਡਾ।
ਫਿਰ ਕੀ ਆ,
ਬੁੱਢਾ ਕਹਿੰਦਾ ਕਿੰਨਾ ਕਿਊਟ ਸੀ ਕਹਿੰਦਾ। ਆਸ਼ੂ ਭਾਜੀ ਹੁਣ ਮੈਨੂੰ ਨਾ ਘਰ ਛੱਡਣ ਚੱਲਾ ਤੇ ਮੈਂ ਬਾਈਕ ਨਹੀਂ ਲੈ ਆਇਆ ਸੀਗਾ ਤੇ ਮੈਨੂੰ ਛੱਡ ਕੇ ਆਉਣੇ ਘਰੇ, ਤੇ ਮੇਰੇ ਤੋਂ ਕਿਰਾਇਆ ਮੰਗਣ ਦੇ, ਇਹ ਕਹਿੰਦੇ ਤਿੰਨ ਸੌ ਦਾ ਤੇਲ ਪਵਾ ਦੀ। ਤੇ ਮੈਂ ਕਿਹਾ ਕੋਈ ਨਾ, ਤੁਸੀਂ ਮੈਨੂੰ ਕਿਹਾ ਤੇ ਮੈਂ ਮੂੰਹ ਤੇ ਤੁਹਾਡੇ ਮਨਾ ਕਰਨਾ ਕਿ ਮੈਂ ਤੇਲ ਨਹੀਂ ਪਵਾ ਕੇ ਦੇਣਾ।
ਪਹਿਲਾਂ ਵੀ ਗੇੜੇ ਲੱਗੇ ਆ। ਪਹਿਲਾਂ ਪਹਿਲਾਂ ਵੀ ਗੇੜੇ ਲੱਗੇ ਆ।
ਮੈਂ ਮੈਂ ਪਹਿਲਾਂ ਵੀ ਗੇੜੇ ਲੱਗੇ ਆ ਤੇ ਤੇਲ ਪਾਉਣਾ ਹੁਣ ਜਾਂ ਮੈਂ ਨਹੀਂ ਪਵਾ ਕੇ ਦਿੰਦਾ।
ਆਹੋ, ਥੋੜਾ ਜਿਹਾ ਪਵਾ ਲਾ ਯਾਰ,
ਨਾ, ਮੈਂ ਨਹੀਂ ਪਵਾ ਕੇ ਦਿੰਦਾ ਤੇਲ ਤੂੰ।
ਪਵਾ ਲਾ। ਏਦਾਂ ਗੇੜੇ ਰਾਸ ਨਹੀਂ ਆਣੇ, ਗੇੜੇ ਰਾਸ ਨਹੀਂ ਆਣੇ ਏਦਾਂ।
ਗਰੀਬ ਬੰਦੇ ਤੋਂ ਤੇਲ ਪਵਾਉਂਦੇ ਤੁਹਾਨੂੰ ਸ਼ਰਮ ਨਹੀਂ ਹੁੰਦੀ ਤੁਹਾਨੂੰ?
ਓਏ ਤੈਨੂੰ ਤੰਗ
ਘਰ ਜਾ ਕੇ ਮਿਲਦੇ ਆ। ਮਾਰਕੀਟ ਵਿੱਚ ਨਾ ਹੁਣ ਪਤੰਗ ਵੀ ਲੱਗ ਗਏ ਆ, ਬਸੰਤ ਆਉਣ ਵਾਲੀ ਆ। ਚੌਦਾਂ ਦੀ ਬਸੰਤ ਆ ਨਾ ਸ਼ਿਵਾ ਕਿ ਤੇਰਾਂ ਦੀ?
ਆਣਾ ਦੋ ਦੀ ਦੋ ਦੀ
ਦੋ ਦੀ ਆ। ਆਹੋ ਸੱਚ ਸੱਚ, ਸੌਰੀ, ਦੋ ਦੀ ਆ। ਪਤੰਗ ਵੇ ਦੋ ਦੀ ਬਸੰਤ ਆ ਗਈ ਆ। ਆਈ ਬਸੰਤ ਤੇ ਪਲਾ ਡੰਤ, ਉਹ ਕੰਮ ਹੋ ਜਾਣਾ ਹੁਣ।
ਆ ਪਤੰਗ ਲੱਗਿਆ ਵੇ ਇੱਧਰ।
ਕਿੱਥੇ ਆ?
ਆ ਇੱਥੇ
ਇਹ ਤਾਂ ਪੁੱਛੇ ਆ।
ਉਹ ਸਾਹਮਣੇ ਪਾਂਡਰ ਪਾਂਡਰ ਪਾਂਡ ਪਾਂਡ ਉਹ ਸਾਹਮਣੇ ਪਾਂਡਵ ਸਰੋਵਰ ਦਾ ਮੰਦਰ ਨਾ ਇੱਧਰਲੇ ਪਾਸੇ, ਥੱਲੇ ਵੀ ਜਾਮ ਲੱਗਾ ਆ।
ਪਾਂਡਵ ਪਾਂਡਵ
ਤਾਂ ਕ੍ਰਿਸ਼ਨਾ ਕਲੋਨੀ 'ਚ ਕੰਮ ਨਹੀਂ ਖਤਮ ਹੋਣ ਦਿਆ। ਦੇਖੀ ਦੇਖੀ, ਤਾਰਾਂ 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 ਡਿੱਪ ਹੈ। ਆਸ਼ੂ ਭਾਈ ਸੁੱਟੇਗਾ ਤੂੰ ਅੱਜ ਲੱਗਦਾ ਮੈਨੂੰ।
ਨਾਲੇ ਬਣਨ ਦੇ ਭਾਜੀ ਨਾਲੇ।
ਆਸ਼ੂ ਭਾਈ ਨਾਲ ਅੱਜ ਮੋਟਰਸਾਈਕਲ ਤੇ ਬੈਠਾ ਮੈਂ, ਆਸ਼ੂ ਭਾਈ ਨਾਲ ਦੋ ਵਾਰੀ ਮੋਟਰਸਾਈਕਲ ਮਾਰਨ ਲੱਗਾ ਸੀ ਕਿਸੇ ਵਿੱਚ।
ਇਦਾਂ ਨਹੀਂ ਹੁੰਦਾ।
ਇੱਕ ਪਿੱਛੋਂ ਬੀਬੀ ਆਉਂਦੀ ਸੀ, ਉਹ ਚੜ੍ਹਨ ਲੱਗੀ ਸੀ ਉੱਤੇ, ਤੇ ਇੱਕ ਮੁੰਡੇ ਦੇ ਗਿੱਟਿਆਂ 'ਚ ਮਾਰਨ ਲੱਗਾ ਸੀਗਾ। ਮੈਂ ਨਾ ਹੁਣ ਘਰੇ ਪਹੁੰਚ ਗਿਆ ਤੇ ਮੈਡਮ ਹੁਣੇ ਦੇਖਦੇ ਕੀ ਕਰਦੇ, ਮੈਨੂੰ ਲੱਗਦਾ ਲੰਮੇ ਪਏ ਹੋਣੇ ਆ। ਉਹ ਲੰਮੇ ਪਏ ਆ ਉਹ। ਜਦੋਂ ਮੈਂ ਆਵਾਜ਼ ਮਾਰੀ ਤਾਂ ਹੀ ਅੱਖ ਖੋਲੀ ਉਹਨਾਂ ਨੇ। ਹਾਂ ਦੇਖ,
ਹੈਲੋ,
ਤੇ ਉੱਧਰ ਆਸ਼ੂ ਭਾਜੀ ਵੀ ਆ ਗਏ ਨਾਲ ਹੀ, ਕਹਿੰਦੇ ਕਹਿੰਦੇ ਮੈਂ ਚਾਹ ਪੀ ਕੇ ਜਾਣੀ, ਵੈਸੇ ਮੈਂ ਪਿਲਾਉਣੀ ਤਾਂ ਹੈ ਨਹੀਂ ਸੀ ਇਹਨਾਂ ਨੂੰ, ਹੁਣ ਮੈਂ ਛੱਡਣਾ ਤੇ ਮੈਨੂੰ ਪਿਲਾਉਣੀ ਪੈਣੀ ਚਾਹ ਇਹਨਾਂ ਨੂੰ।
ਅਵੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਉੱਥੇ ਬਾਜ਼ਾਰ ਆਪਣੇ, ਪਰ ਉਹਨਾਂ ਫਰਕ ਨਹੀਂ ਪਿਆ।
ਹਾਂ ਹਾਂ ਹਾਂ।
ਫਿਰ ਭਾਜੀ ਵੀ ਕਹਿੰਦੇ ਕਹਿੰਦੇ ਆ ਦਵਾਈਆਂ ਨਾ ਖਵਾਓ ਜ਼ਿਆਦਾ ਹਨਾ।
ਹੂੰ।
ਕਹਿੰਦੇ ਫਿਰ ਉਹ ਭਾਬੀ ਤੇਰੀ ਦੀ ਵੀ ਉੱਥੇ ਠੀਕ ਹੋਈ ਹੈ, ਮੰਦਿਰ ਦੇ ਨਾਲ ਹੀ ਉੱਥੇ ਕਲੀਨਿਕ ਜਿਹਾ, ਤੇ ਉਹ ਸਵੇਰੇ ਦਵਾਈ ਲੈ ਕੇ ਆਇਆ, ਪੁੜੀਆਂ ਬਣਾ।
ਅੱਛਾ ਅੱਛਾ ਅੱਛਾ।
ਮਹਾਰਾਜ ਹੁਣੇ ਆ ਗਏ ਤੇ ਬਾਹਰ ਰੌਲਾ ਪੈ ਜਾਂਦੇ, ਚਾਚੂ ਆਏ ਚਾਚੂ ਆਏ।
ਹੌਲੀ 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 ਹੌਲੀ। ਹੈਲੋ, ਸਤਿ ਸ਼੍ਰੀ ਅਕਾਲ।
ਬਹੁਤ ਸੀਰੀਅਸ ਮੁੱਦੇ ਤੇ ਗੱਲ ਹੋ ਰਹੀ ਹੈ ਇਸ ਵੇਲੇ ਇੱਥੇ।
ਅੱਜ ਛੋਟੇ ਦਮਾਲੇ ਬੰਨੇ। ਸਤਿ ਸ਼੍ਰੀ ਅਕਾਲ। ਕੀ ਗੱਲ ਅੱਜ ਖੋਲਤੇ ਆ? ਖਾਜ ਆਉਂਦੀ ਤਾਂ ਖੋਲਦੇ ਆ। ਉਹ ਬੱਲੇ, ਉਹ ਬੱਲੇ, ਐਦਾਂ ਮਾਰੀ ਦਾ ਬੈਗ।
ਚਾਹ ਦੇ ਪੁਜਾਰੀ ਚਾਹ ਪੀਂਦੇ ਹੋਇਆ, ਦੇਖ ਚਾਹ ਹੀ ਪੀ ਜਾਂਦੇ ਆ। ਤੇ ਮੈਂ ਰਾਜੂ ਸਾਡੇ ਨਾਲ ਪੰਦਮਾਲਾ ਲਾਤਾ ਹੁਣ।
ਮੇਰਾ ਮੂੰਹ ਤਾਂ।
ਮੈਂ ਨਾ ਹੁਣ ਜਿਹੜਾ ਕੱਲ੍ਹ ਦਾ ਨਿਸ਼ਾਨ ਸਾਹਿਬ ਲਿਆਂਦਾ ਸੀ ਨਾ ਸਾਡੇ, ਉੱਦਾਂ ਵੀ ਕੋਠੇ ਤੇ ਨਿਸ਼ਾਨ ਸਾਹਿਬ ਲੱਗਾ, ਕੇਸਰੀ ਲੱਗਾ, ਤੇ ਨਾਲੇ ਉਹ ਨਾ ਉਹ ਹੋ ਗਿਆ ਥੋੜ੍ਹਾ ਖਰਾਬ ਹੋ ਗਿਆ, ਕਲਰ ਡਲ ਹੋ ਗਿਆ। ਤੇ ਹੁਣ ਆਹ ਕੱਲ੍ਹ ਪੁਲ ਪੁਖਤਾ ਸਾਹਿਬ ਤੋਂ ਨਵਾਂ ਲੈ ਕੇ ਆਏ ਸੀ ਨਾ, ਤੇ ਦੇਖਣਾ ਵਲੋਗ 'ਚ, ਤੇ ਹੁਣ ਉੱਤੇ ਉੱਤੇ ਲਾਉਣਾ ਇਹ, ਤੇ ਮੈਂ ਤੇ ਅਮਰਜੀਤ ਜਾਂਦੇ ਉੱਤੇ ਲਾਉਂਦੇ ਆ ਨਾ।
ਹਾਂਜੀ ਜੀ, ਤੇ ਅਵੀ ਕਹਿੰਦਾ ਮੈਂ ਵੀ ਜਾਣਾ ਹੈਗਾ। ਮੈਂ ਹਰਾਜ ਖਾਣ ਦਿਆ ਹੈਗਾ ਰੋਟੀ, ਉਹਨੂੰ ਸਵੇਰੇ ਬਣਾਏ ਸੀ ਅਸੀਂ ਫੁੱਲਿਆਂ ਵਾਲੇ ਪਰਾਂਠੇ ਹਨਾ, ਤੇ ਉਹ ਕਹਿੰਦਾ ਮੰਮਾ ਮੈਨੂੰ ਵੀ ਦਿਓ, ਮੈਨੂੰ ਵੀ ਦਿਓ। ਉਹਨੂੰ ਦਹੀਂ ਨਾਲ ਦੇ ਕੇ ਆਈ ਆ, ਉਹ ਰੋਟੀ ਖਾਣ ਦਿਆ ਹੈਗਾ। ਤੇ ਉਹਨੇ ਜਾਣਾ ਹੈਗਾ ਟਿਊਸ਼ਨ ਅੱਜ। ਅਵੀ ਦਾ ਪੇਟ ਖਰਾਬ ਹੈਗਾ ਆ, ਸਕੂਲੋਂ ਤਾਂ ਚਲੋ ਬੜਾ ਸੋਹਣਾ ਪੜ੍ਹ ਕੇ ਆ ਗਿਆ। ਤੇ ਆਹ ਸਾਡਾ ਸੀਗਾ ਪਹਿਲੇ ਵਾਲਾ ਚ ਨਿਸ਼ਾਨ ਸਾਹਿਬ ਅਸੀਂ ਜਿਹੜਾ ਲਗਾਇਆ ਸੀਗਾ, ਤੇ ਇਹ ਗਿਆ ਹੈਗਾ ਨਾ ਹੁਣ ਫਟ ਵੀ ਗਿਆ ਹੈਗਾ ਤੇ ਇਹਦਾ ਕਲਰ ਵੀ ਖਰਾਬ ਹੋ ਗਿਆ। ਇਹ ਅਵੀ ਨੇ ਲਗਾਇਆ ਸੀ ਪਹਿਲਾਂ, ਅਸੀਂ ਲਗਾਇਆ ਸੀ ਉਹ ਉੱਥੇ ਉਹ ਵਾਲੇ ਪੈਪ 'ਚ ਲਗਾਇਆ ਸੀਗਾ, ਤੇ ਹੁਣ ਅਸੀਂ ਹਾਂ
ਇਹਨੂੰ ਆਪਾਂ ਸੁੱਟਣਾ ਨੀ ਗਾ ਇੱਦਾਂ, ਇਹਨੂੰ ਆਪਾਂ ਸੁੱਟਣਾ ਨੀ ਗਾ ਇੱਦਾਂ ਇਹਨੂੰ, ਕਿਉਂਕਿ ਮਹਾਰਾਜ ਦਾ ਬਖਸ਼ਿਆ ਨਿਸ਼ਾਨ ਸਾਹਿਬ।
ਹਾਂ ਹਾਂ
ਆਪਾਂ ਇਹਨੂੰ ਕੱਪੜੇ ਨੂੰ ਨਾ ਇਹਨੂੰ ਆਪਾਂ ਕਰਾਂਗੇ ਜਾਂ ਕਿਤੇ ਅੱਗ ਲਾ ਦਾਂਗੇ, ਜਾਂ ਇਹਨੂੰ ਨਾ ਅਗਨ ਭੇਟ ਕਰ ਦਾਂਗੇ, ਜਾਂ ਫਿਰ ਆਪਾਂ ਇਹਨੂੰ ਧੋ ਕੇ ਕਿਸੇ ਹੋਰ ਚੀਜ਼ 'ਚ ਰੱਖ ਦਾਂਗੇ ਨਾ।
ਹਾਂ ਨਹੀਂ ਆ ਸੁੱਟਾ। ਹਾਂ ਹਾਂ ਚਲੋ ਸਰਦਾਰ ਜੀ ਹੋਣੀ ਲੱਗੇ ਨੇ ਤੇ ਨਾਲ ਮੇਰਾ ਅਵੀ ਖੁਸ਼ ਖੁਸ਼ ਪਰ ਖੁਸ਼ ਹੈ। ਦੇ ਫਸਾ ਦਿਓ ਵਾ, ਠੀਕ ਆ।
ਚਲੋ ਹੁਣੀ ਤੇ ਨਾਲ ਮੇਰਾ ਅਵੀ ਉਹ ਲਗਾਉਂਦਾ ਪਿਆ ਹੈ ਨਿਸ਼ਾਨ ਸਾਹਿਬ। ਇਹ ਬਸ ਠੀਕ ਆ, ਇੱਥੇ ਠੀਕ ਆ। ਥੋੜਾ ਘੁਮਾ ਦਿਓ ਇਹਨੂੰ, ਘੁਮਾ ਦਿਓ, ਏਦਾਂ ਹੀ ਘੁਮਾ ਦਿਓ ਜਿਹੜਾ ਨਿਸ਼ਾਨ ਸਾਹਿਬ ਦਿਖੇ ਹੁਣ। ਹਾਂ, ਫੇਰ ਹੀ।
ਹਵਾ ਚੱਲੂਗੀ ਫੇਰ ਦਿਸਣਾ ਨਾ।
ਹਾਂ, ਚਲੋ
ਜੇ ਹੁਣ ਤਾਂ ਇਹ ਚਲੋ ਹਵਾ ਨਹੀਂ ਚੱਲਦੀ ਨਾ ਤੱਕ।
ਇੱਕ ਮਿੰਟ, ਹਾਂ ਚਲੋ। ਆ ਸਾਡਾ ਲਾ ਦਿੱਤਾ ਸੀ ਨਿਸ਼ਾਨ ਸਾਹਿਬ ਤੇ ਇੱਧਰ ਮੇਰੇ ਅਬੂ, ਇੱਧਰ ਆ ਗਏ ਸਰਦਾਰ ਸਾਹਿਬ। ਚਲੋ ਅੱਛਾ, ਕੀ ਦਿਖਾਈਏ ਤੁਹਾਨੂੰ?
ਸਾਡੇ ਨਾਲ ਲੂਜ ਮੋਸ਼ਨ ਜ਼ਿਆਦਾ ਲੱਗ ਗਿਆ ਹੁਣ, ਤੇ ਹੁਣ ਆਪਾਂ ਉਹਦੀ ਦਵਾਈ ਲੈਣ ਜਾਣਾ ਪੈਣਾ ਸਾਨੂੰ। ਤੇ ਉਹ ਮੈਡਮ ਹੁਣੇ ਕਹਿੰਦੇ ਭਾਂਡੇ ਧੋ ਕੇ ਜਾਣਾ, ਮੈਂ ਕਿਹਾ ਛੇਤੀ ਧੋਵੋ ਤੇ ਆਪਾਂ ਫਿਰ ਚੱਲਦੇ ਹਾਂ ਨਾ, ਅਭੀ ਦੀ ਦਵਾਈ ਲੈ ਕੇ ਆਉਂਦੇ ਹਾਂ, ਕਿਉਂਕਿ ਰਾਤ ਨੂੰ ਜੇ ਬਿਮਾਰ ਹੋ ਗਿਆ ਫਿਰ ਥੋੜ੍ਹਾ ਔਖਾ ਹੋ ਜਾਣਾ ਨਾ, ਕਿਉਂਕਿ ਰਾਤ ਨੂੰ ਕੋਈ ਕਲੀਨਿਕ ਵੀ ਨਹੀਂ ਖੁੱਲ੍ਹਾ ਹੋਣਾ ਫਿਰ ਨਾ, ਤੇ ਇਸ ਕਰਕੇ ਫਿਰ ਉਹਦੀ ਦਵਾਈ ਲੈਣ ਚੱਲੇ ਹੁਣ ਆਪਾਂ। ਪਹਿਲਾਂ ਕਹਿੰਦਾ ਮੈਂ ਨਹੀਂ ਜਾਣਾ ਤੇ ਹੁਣ ਕਹਿੰਦਾ ਮੈਂ ਵੀ ਜਾਣਾ। ਇਹ ਮੇਰਾ ਸਿੰਘ ਕਿੱਥੇ ਗਿਆ? ਆਹ ਦੇਖ ਖੜਾ। ਇਹ ਕਹਿੰਦਾ ਮੈਂ ਵੀ ਜਾਣਾ ਹੁਣ ਕਹਿੰਦਾ, ਤੇ ਹੁਣ ਇਹਨੂੰ ਵੀ ਲੈ ਕੇ ਚੱਲੇ ਆਪਾਂ। ਉਹਨਾਂ ਦਾ ਫੋਨ ਅੰਦਰ ਰਹਿ ਗਿਆ ਤੇ ਫੋਨ ਲੈਣ ਗਏ ਆ। ਤੇ ਇਹ ਵੀ ਸਾਡੇ ਤੇ ਅੱਜ ਟੀਕਾ ਲੱਗੂਗਾ ਕਿ ਨਹੀਂ ਲੱਗੂਗਾ?
ਨਾ ਨਾ।
ਨਹੀਂ, ਚੱਲ ਨਹੀਂ ਲਾਉਂਦੇ, ਨਹੀਂ ਲਾਉਂਦੇ ਫਿਰ, ਨਹੀਂ ਲਾਉਂਦੇ, ਨਹੀਂ ਲਾਉਣਾ ਵੀ ਅਭੀ ਟੀਕਾ ਨਹੀਂ ਲਾਉਣਾ। ਮੈਡਮ ਹੁਣੇ ਆਉਂਦੇ ਫਿਰ ਚੱਲਦੇ ਆਪਾਂ।
ਫਿਰ ਨਾ ਪਾਪਾ ਨੇ
ਆ ਬੰਦ ਕਰ ਦੇ ਦਰਵਾਜ਼ਾ।
ਆ ਗਏ ਨੇ, ਆ ਗਏ ਨੇ ਮੈਡਮ ਹੁਣੇ, ਮੈਡਮ ਹੁਣੇ ਪਧਾਰ ਰਹੇ ਨੇ। ਸ਼ੁਕਰ ਆ ਮੈਡਮ ਹੁਣੇ ਆ ਗਏ। ਮੈਂ ਕਿਹਾ ਮੈਨੂੰ ਇਕੱਲੇ ਨੂੰ ਜਾਣਾ ਪੈਣਾ ਖਰੇ।
ਮੈਂ ਆਇਆ ਨਾ, ਇਹਨੇ ਉੱਥੇ ਲੱਭੀ ਜਾਂਦੀ ਤੇ ਇਹਨੇ ਮੇਰੀ ਇੱਥੇ ਗੱਡੀ ਦੀ ਪਈ ਆ।
ਐਨਕ ਤੁਹਾਡੀ ਗੱਡੀ, ਤੁਹਾਨੂੰ ਕਹੀ ਤੇ ਨਾ ਤੁਹਾਡੀ ਗੱਡੀ 'ਚ ਐਨਕ ਪਈ ਹੈ। ਆਹ ਦੇਖੋ ਐਨਕ ਪਈ। ਚਲੀਏ।
ਹੂੰ, ਚਲੋ।
ਮੰਮਾ।
ਅੱਗੇ ਆ
ਮੋਰੇ ਟਰੈਕਟਰ ਆ ਗਿਆ ਤਾਂ ਡਿੱਪਰ ਮਾਰਿਆ ਨਾਲ ਹੀ ਬੰਦਾ ਪਿੱਛੇ ਕਰ ਲਿਆ। ਆ ਗੁਰਦੁਆਰਾ ਸਾਹਿਬ ਸਾਡੇ ਮਹੱਲੇ ਦਾ ਨਾ ਇਹ। ਆਹ ਦੇਖੋ, ਵਾਹਿਗੁਰੂ ਸੱਚਾ ਪਾਤਸ਼ਾਹ।
ਮਾਂ, ਥੱਲੇ ਵਾਲਾ ਕਿਉਂ ਨਹੀਂ ਚੱਲਦਾ?
ਕੰਮ ਚੱਲਦਾ ਪਿਆ ਆ। ਤੁਹਾਨੂੰ ਪਹਿਲਾਂ ਵੀ ਅਸੀਂ ਦਿਖਾਇਆ ਸੀ ਪਿਛਲੇ ਵਲੋਗਾਂ ਦੇ ਵਿੱਚ। ਕੰਮ ਆ ਤਾਂ ਕਿ ਕਾਫੀ ਲੰਬਾ ਹੀ ਚੱਲਣਾ ਤਕਰੀਬਨ ਹੈ ਨਾ ਮੈਨੂੰ ਲੱਗਦਾ, ਕਿਉਂਕਿ ਕਾਫੀ ਟਾਈਮ ਹੀ ਹੋ ਗਿਆ ਇਹਨੂੰ ਚੱਲਦੇ ਨੂੰ।
ਹੂੰ
ਹੌਲੀ ਹੌਲੀ ਹੁਣ ਅਗਲੇ ਆ ਇਧਰੋਂ ਆ ਜਿੱਦਾਂ ਜਿੱਦਾਂ ਹੋਈ ਜਾਂਦਾ ਨਾ ਕੰਮ, ਇੱਦਾਂ ਇੱਦਾਂ ਹੀ ਇਹ ਸੜਕ ਪੂਰੀ ਜਾਂਦੇ ਹੈਗੇ ਆ, ਬਣੀ ਜਾਂਦਾ ਜਦੋਂ। ਤੇ ਇੱਧਰ ਹੁਣ ਪਿੱਛੇ ਤੱਕ ਜਾਏਗਾ। ਹੁਣ ਦੇਖੀਏ ਕਦੋਂ ਤੱਕ ਇਹ ਖਤਮ ਹੁੰਦਾ ਆ, ਫੇਰ ਰੋਡ ਕੰਪਲੀਟ ਹੋਣਾ ਹੈ, ਵਿਹਲਾ ਹੋਣਾ। ਇੱਧਰ ਦਾ ਉਹ ਲਾਇਓ ਆ,
ਨਹੀਂ, ਚੱਕ ਦੀ ਸਾਈਡ ਤੋਂ ਗੱਡੀ ਨਿਕਲ ਜਾਂਦੀ ਆ।
ਨਿਕਲ ਜਾਂਦੀ ਆ।
ਆਹ ਦੇਖੋ, ਪੱਥਰ ਵੀ ਲਗਾਏ ਹੋਏ ਆ ਰੋਡ ਤੇ।
ਮੈਂ
ਕਾਈਟ ਕਿੱਦਾਂ ਬੱਚਿਆਂ ਨੇ ਚੱਕੇ ਹੋਏ ਆ। ਦੋ ਤਰੀਕ ਦੀ ਬਸੰਤ ਆ ਗਈ ਹੈ ਨਾ। ਆਹ ਦੇਖੋ ਕਿੰਨਾ ਇਹ ਜ਼ਿਆਦਾ ਪਤੰਗ ਬੜੇ ਬੜੇ ਚੱਕੇ ਹੋਏ ਆ। ਅਗਲਿਆਂ ਨੇ ਪਹਿਲੇ ਹੀ ਤਿਆਰੀਆਂ ਖਿੱਚ ਲਈਆਂ, ਗੁੱਡੀਆਂ ਚੜਾਉਣ ਦੀਆਂ ਤਿਆਰੀਆਂ। ਹਾਂਜੀ ਬੱਚੇ?
ਕੱਲ ਨੂੰ ਬਸੰਤ,
ਆਹ ਦੇਖੋ ਇੱਧਰ ਸਾਡੇ ਬੜਾ। ਨਹੀਂ ਪੁੱਤ, ਕੱਲ ਨੂੰ ਨਹੀਂ ਹੈਗੀ, ਸੰਡੇ ਆ।
ਸੰਡੇ?
ਹਾਂ, ਸੰਡੇ ਬਸੰਤ ਆ ਪਤੰਗ। ਚਲੋ ਅਸੀਂ ਵੀ।
ਫਿਰ ਕਿਉਂ ਚੱਕ ਲਈ?
ਤੇ ਮੋਰੇ ਜਾਮ ਵੀ ਆ।
ਸਾਡੇ ਜਿਹੜੇ ਮਹੱਲੇ ਵਾਲਾ ਨਾ ਬਹੁਤ ਘੱਟ ਪਤੰਗ ਉਡਾਉਂਦੇ ਆ।
ਬਸੰਤ ਆਉਣ ਲੱਗੀ ਸਾਨੂੰ।
ਉਡਾਉਣ ਵਾਲੇ ਮੁੰਡੇ ਹੀ ਨਹੀਂ ਹੈਗੇ, ਸਾਰੇ ਬਾਹਰ ਚਲੇ ਗਏ ਹੋਏ ਆ, ਉਡਾਣੇ ਕਹਿੰਦੇ ਨਾ।
ਮਜ਼ੇ ਆ ਗਏ, ਬਸੰਤ ਆ ਲੱਗੀ। ਅਭੀ ਕਹਿੰਦਾ ਮਜ਼ੇ ਆ ਗਏ, ਬਸੰਤ ਆਉਣ ਲੱਗੀ।
ਅੱਗੇ ਦੇਖੋ ਜਾਮ,
ਗੰਨਿਆਂ ਦੀ ਟਰਾਲੀ ਆ ਗਈ ਦੇਖੋ।
ਰਸ਼ ਵੀ ਕਿੰਨਾ ਜ਼ਿਆਦਾ।
ਗੰਨਿਆਂ ਦਾ ਵੀ ਬੜਾ ਜ਼ੋਰ ਹੈ ਨਾ ਹੁਣ।
ਹੂੰ
ਤੇ ਸ਼ਾਮ ਨੂੰ ਆਪਾਂ ਜਦੋਂ ਉੱਧਰ ਗਏ ਸੀ ਨਾ ਲਾਪਾ ਵੱਲ, ਲਾਪਾ ਦਾ ਘਰ ਉੱਧਰਲੇ ਪਾਸੇ ਆ ਨਾ, ਉਹ ਆਪਣੇ ਮਿੱਲ ਵੱਲ, ਤੇ ਬੜਾ ਗੰਨਾ ਖੜਾ ਸੀ ਉੱਥੇ, ਬਹੁਤ ਜ਼ਿਆਦਾ ਗੰਨਾ ਸੀਗਾ, ਟਰਾਲੀਆਂ ਬਹੁਤ ਜ਼ਿਆਦਾ ਖੜੀਆਂ ਸੀਗੀਆਂ। ਤੇ ਦੁਕਾਨ ਹੈਗੀ ਸਾਡੇ ਸਾਬੀ ਭਾਈ ਦੀ, ਤੇ ਜਦੋਂ ਵੀ ਕਿਸੇ ਨੇ ਆਉਣਾ ਤੇ ਇਹਨਾਂ ਤੋਂ ਆ ਕੇ ਫੋਨ ਜ਼ਰੂਰ ਲਿਓ ਕਰੋ। ਇਹ ਸਾਡੇ ਸਾਬੀ ਭਾਈ ਦੀ ਦੁਕਾਨ ਆ, ਸਾਡੇ ਰਿਲੇਟਿਵ ਹੀ ਨੇ ਵੈਸੇ, ਤੇ ਬਹੁਤ ਵਧੀਆ ਭਾਈ ਡੀਲ ਕਰਦੇ ਨੇ ਇਹ। ਓਸ਼ੋ ਤਾਂ ਐਪਲ ਹਾਊਸ। ਉਹ ਦੇਖੋ ਸਾਹਮਣੇ ਨਾ ਸ਼ਟਰਿੰਗ ਦਾ ਕੰਮ ਚੱਲਣ ਦਿਆ, ਤੇ ਕਿੱਦਾਂ ਚੰਗਿਆੜੇ ਨਿਕਲਦੇ, ਜਿੱਦਾਂ ਪਟਾਕੇ ਚੱਲਦੇ ਹੁੰਦੇ ਆ।
ਹੂੰ ਕਦੇ ਥੱਲੇ ਤੱਕ।
ਤੇ ਜਾਮ ਦੇਖੋ ਕਿੱਦਾਂ ਲੱਗਾ ਨਾ। ਤੇ ਲਾਈਟਾਂ ਕਿਉਂਕਿ ਨਾ ਉਹਨਾਂ ਨੇ ਔਰੇਂਜ ਲਾਈਟਾਂ ਕਰਤੀਆਂ ਹੁਣ, ਤੇ ਸਾਰੇ ਆਪਣਾ ਆਪਣੀ ਗੱਡੀਆਂ ਕੱਢੀ ਜਾਂਦੇ, ਜਿਹਦਾ ਦਾਅ ਲੱਗਦਾ ਕੱਢੀ ਜਾਂਦਾ ਹੁਣ।
ਹੂੰ
ਅੱਜ ਪਤਾ ਨਹੀਂ ਇੰਨੀ ਛੇਤੀ ਕਿਉਂ ਇਹਨਾਂ ਨੇ ਔਰੇਂਜ ਕਰਤੀਆਂ, ਨਹੀਂ ਤਾਂ ਰਾਤ ਨੂੰ ਸੱਤ ਅੱਠ ਵਜੇ ਤੋਂ ਬਾਅਦ ਔਰੇਂਜ ਕਰਦੇ ਆ ਇਹ।
ਤੇ ਇੱਥੇ
ਜੇ ਹੁਣ ਮੈਂ ਇੱਥੇ ਗੱਡੀ ਰੋਕੀ ਤੇ ਉੱਧਰੋਂ ਲਾਈਨ ਸਾਰੀ ਸ਼ੁਰੂ ਹੋ ਜਾਣੀ, ਤੇ ਮੈਂ ਇੱਥੇ ਇੱਥੇ ਡੱਕਿਆ ਰਹਿ ਜਾਣਾ। ਇਸ ਕਰਕੇ ਆਪਾਂ ਵੀ ਨਾਲ ਹੀ ਜੋੜ ਲੈਣੀ ਗੱਡੀ, ਕਿਉਂਕਿ ਆਪਾਂ ਨਿਕਲ ਜਾਈਏ, ਕਿਉਂਕਿ ਉੱਧਰ ਵੀ ਕਾਫੀ Traffic ਲੱਗਾ।
ਟਰਾਲੀਆਂ ਵੀ।
ਹੂੰ
ਆਹ ਦੇਖੋ ਕਿੰਨਾ Traffic ਆ, ਵਿੱਚ ਗੰਨਿਆਂ ਦੀਆਂ ਟਰਾਲੀਆਂ ਵੀ ਅੜੀਆਂ ਹੋਈਆਂ ਆ, ਸਾਰੇ ਭੱਜੋ ਭੱਜੇ ਹੀ ਆ। ਹਾਂ, ਟਰੱਕ ਟਰੱਕ ਵਾਲੇ ਨੂੰ ਜ਼ਿਆਦਾ ਕਾਹਲੀ, ਉਹ ਨਹੀਂ ਰੁਕਦਾ ਹੈਗਾ।
ਸਾਹਮਣੇ Traffic ਪੁਲਿਸ ਵਾਲੇ ਖੜੇ ਤੇ ਹੈਗੇ ਆ, ਪਰ ਉਹਨਾਂ ਨੂੰ ਵਿਚਾਰਿਆਂ ਨੂੰ ਕੌਣ ਮੰਨਦਾ ਆ। ਉਹਨਾਂ ਨੂੰ ਕਢਾਈ ਤੇ ਜਾਂਦੇ ਔਖੇ ਸੌਖੇ ਹੋ ਕੇ, ਪਰ ਹੁਣ
ਹੂੰ ਨਹੀਂ, ਉਹ ਉਹ ਉੱਥੋਂ ਤਾਂ ਕਢਾਈ ਜਾਂਦੇ, ਇੱਥੇ ਆ ਕੇ ਜਾਮ ਲੱਗੀ ਜਾਂਦਾ ਚੌਂਕ 'ਚ ਫੇਰ ਸਾਡੇ ਵਾਲੇ ਹਨਾ।
ਹਾਂ, ਕਿਉਂਕਿ ਇੱਥੇ ਕੋਈ ਖੜਾ ਨਹੀਂ ਗਾ ਇੱਥੇ ਵੀ।
ਹਾਂ, ਇੱਥੇ ਵੀ ਜਾਂ ਕੋਈ ਖੜਾ ਹੋਵੇ ਨਾ ਫਿਰ ਵੀ ਆ।
ਪਰ ਮੈਨੂੰ ਸਮਝ ਨਹੀਂ ਲਾਈਟਾਂ ਕਿਉਂ ਬੰਦ ਕਰਤੀਆਂ ਇਹਨਾਂ ਨੇ, ਇੰਨੀ ਛੇਤੀ ਲਾਈਟਾਂ ਥੋੜ੍ਹਾ ਬੰਦ ਕਰਨੀਆਂ ਚਾਹੀਦੀਆਂ।
ਹੂੰ
ਆਹ ਦੇਖੋ ਐਂਬੂਲੈਂਸ ਨੂੰ ਕਿੱਦਾਂ ਨਿਕਲ ਕੇ ਆਈ ਹੁਣ ਵਿਚਾਰੀ ਫੇਰ ਜਾਮ 'ਚ ਫਸ ਜਾਣੀ ਆ।
ਹੂੰ
ਆਹ ਦੇਖੋ ਇਹ ਫੇਰ ਜਾਮ 'ਚ, ਲੋਕੀ ਰਾਹ ਵੀ ਨਹੀਂ ਦਿੰਦੇ ਨਾ, ਗੱਲ ਤਾਂ ਸਾਰੀ ਵਿੱਚੋਂ ਇਹ ਆ। ਹੁਣ ਦੇਖੋ ਵਿਚਾਰੀ ਉੱਥੇ ਸਾਇਰਨ ਮਾਰੀ ਜਾਂਦੀ, ਹੁਣ ਕੀ ਕਰੇ ਉਹ ਵੀ ਵਿਚਾਰਾ, ਕਿੱਥੋਂ ਕਢਾ ਕੇ ਲੈ ਜੇ ਹੁਣ।
ਸਾਰਿਆਂ ਨੂੰ ਨਾ ਫਟਾਫਟ ਭੱਜ ਰਹੀ ਆ Punjab ਪੁਲਿਸ
ਹੁਣ ਮਾੜਾ Traffic ਤੁਰਿਆ ਹੁਣ। ਔਨ ਡਿਊਟੀ। ਇਹ ਵਿਚਾਰਿਆਂ ਦੀ ਡਿਊਟੀ ਬੜੀ ਸਖਤ ਆ, ਵਿਚਾਰੇ ਬੜੇ ਵਿਚਾਰੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਖੜੇ ਹੀ ਰਹਿੰਦੇ ਆ।
ਔਨ ਡਿਊਟੀ। ਹਾਂ, ਇੱਧਰ ਵੀ ਸਾਡੇ Traffic.
ਮੰਦਰ ਪਕੌੜੇ ਚਲਿਆ, Traffic ਕਿੱਥੋਂ ਕਿੰਨਾ ਲੱਗਿਆ।
ਹਾਂਜੀ, ਸਾਰਿਆਂ ਨੂੰ ਭੱਜੜ ਆਪੋ ਆਪਣੀ ਤਾਂ ਜਾਮ ਜਿਹੜਾ ਉਹ ਪਿੱਛੇ ਤੱਕ ਆ।
ਮਾਂ, ਉੱਥੇ ਪਕੌੜੇ।
ਤੇ ਟਰੱਕ ਵਾਲਿਆਂ ਤੋਂ ਮੈਨੂੰ ਹਜੇ ਵੀ ਡਰ ਲੱਗਦਾ।
ਸਹੀ। ਸਾਨੂੰ ਮੈਨੂੰ ਨਾ ਹੁਣ ਜਦੋਂ ਦੀ ਗੱਡੀ ਦੋ ਵਾਰੀ ਸਾਡੇ ਨਾਲ ਇਹ ਪ੍ਰੋ- ਆ ਗਿਆ ਹੈਗਾ, ਹਾਦਸਾ ਜਿਹਾ ਹੋ ਗਿਆ ਨਾ, ਮਨ ਦੇ ਵਿੱਚ ਇੰਨਾ ਜ਼ਿਆਦਾ ਡਰ ਹੋ ਜਾਂਦਾ ਨਾ, ਲੱਗਦਾ ਹੈਗਾ ਆ ਕਿ ਟਰੱਕਾਂ ਵਾਲਿਆਂ ਤੋਂ, ਗੱਡੀ ਵਾਲਿਆਂ ਤੋਂ। ਬੰਦਾ ਆਪਾਂ ਆਪਾਂ ਸਹੀ ਜਾ ਰਹੇ ਆ, ਪਰ ਅਗਲਾ ਬੰਦਾ ਜਿਹੜਾ ਖਾ ਪੀ ਕੇ ਚਲਾਉਂਦਾ ਪਿਆ ਨਾ, ਉਹਦਾ ਕੋ- ਉਹਦਾ ਕੋਈ ਪਤਾ ਨਹੀਂ ਹੈ ਕਦੋਂ ਆ ਕੇ ਸਾਡੇ ਵਿੱਚ ਠੋਕ ਦੇਵੇ, ਕੁਛ ਨਹੀਂ ਕਹਿ ਸਕਦਾ ਬੰਦਾ। ਤੇ ਚਲੋ ਕੀ ਕਰ ਸਕਦੇ, ਚਲੋ ਪਰਮਾਤਮਾ ਰਾਖਾ ਸਭ ਦਾ, ਸਭ ਦਾ ਭਲਾ ਕਰੇ। ਇਹ ਜਿਹੜੀ ਹੈਗੀ ਆ ਨਾ ਡਰਾਈਵਿੰਗ ਲਾਈਨ, ਜਦੋਂ ਅਸੀਂ ਜਾਂਦੇ ਹਾਂ ਕਿਤੇ ਟਰੈਵਲ ਕਰਦੇ ਹੈਗੇ ਆ, ਉਦੋਂ ਤਾਂ ਚਲੋ ਪਰਮਾਤਮਾ ਹੀ ਸਹਾਈ ਹੁੰਦਾ ਜਿਹੜਾ ਸਾਨੂੰ ਬਚਾਵੇ, ਸਾਰਿਆਂ ਨੂੰ ਬਚਾਵੇ ਪਰਮਾਤਮਾ, ਕਿਰਪਾ ਕਰੇ, ਵਧੀਆ ਵਧੀਆ ਸਭਨਾਂ ਦੀਆਂ ਯਾਤਰਾ ਹੋਣ, ਇੱਦਾਂ ਦੇ ਹਾਦਸੇ ਹੋਣ ਹੀ ਨਾ। ਤੇ ਹੁਣ ਅਸੀਂ ਚੱਲੇ ਹੈਗੇ ਸੀਗੇ ਅਵੀ ਦੀ ਦਵਾਈ, ਬਸ ਪਹੁੰਚਣ ਵਾਲੇ ਹੀ ਆ ਹੁਣ ਡਾਕਟਰ ਸਾਹਿਬ ਦੇ ਕੋਲ। ਨਹੀਂ ਹੁਣ
ਇਹ ਡਾਕਟਰ ਇਹ ਡਾਕਟਰ ਹੈਗੇ ਅਨਿਲ ਡਾਕਟਰ, ਤੇ ਇਹ ਇਹਨਾਂ ਨੂੰ ਨਾ ਹੁਣ ਮਿਰਾਜ ਉਹਨਾਂ ਨੂੰ ਇਹ ਮਤਲਬ ਕਿ ਕਹਿ ਨਹੀਂ ਦਿੰਦੇ ਪੰਜਾਬੀ 'ਚ ਕਿ ਹੱਥ ਲੱਗਾ ਡਾਕਟਰ ਦੇ, ਮਿਰਾਜ ਬੱਚਾ ਨਾ ਸਾਡਾ।
ਹੂੰ
ਤੇ ਰਸ਼ ਕਾਫੀ ਹੋਣਾ ਆ, ਤੇ ਗੱਡੀ ਸਾਨੂੰ ਇੱਥੇ ਦਿਸ ਪਈ ਆ ਕਿ ਅੱਗੇ ਗੱਡੀਆਂ ਜੋਗੀ ਜਗ੍ਹਾ ਨਹੀਂ ਹੋਣੀ,
ਹੂੰ
ਤੇ ਕਾਫੀ ਜ਼ਿਆਦਾ ਰਸ਼ ਹੁੰਦਾ ਇੱਥੇ। ਤੇ ਹੁਣ ਆਪਾਂ ਗੱਡੀ ਕਿੱਥੇ ਖੜੀ ਕਰੀਏ?
ਨਹੀਂ ਕਹਿੰਦਾ ਮਤਲਬ ਵੀ ਘੰਟਾ ਡੇਢ ਦੋ ਡੇਢ ਦੋ ਘੰਟੇ ਆ ਨਾ ਸਾਡੇ ਲੱਗੇ ਹੀ ਜਾਣੇ ਇੱਥੇ।
ਦੋ ਘੰਟੇ ਬੰਨੇ ਆ ਸਾਡੇ,
ਹੁਣ ਆਹ ਦੇਖ ਲਓ ਰਸ਼ ਕਿੰਨਾ ਜ਼ਿਆਦਾ।
ਇੱਥੇ ਲਾ ਦਿੰਦੇ।
ਅੱਗੇ ਦੇਖ ਲਓ, ਅੱਗੇ ਹੋਣੀ ਜਗ੍ਹਾ।
ਅੱਗੇ ਨਾਲੋਂ ਅੱਗੇ ਗੱਡੀ ਜਗ੍ਹਾ,
ਉਹ ਹੈਗੀ ਆ ਮੈਨੂੰ ਲੱਗਦਾ ਉਹ ਅੱਗੇ ਕਾਫੀ ਅੱਗੇ ਤੱਕ ਤਾਂ ਨਹੀਂ।
ਚਲ ਦੇਖ ਲੈਂਦੇ ਅੱਗੇ।
ਦੇਖ ਲਓ, ਮੈਂ ਕਹਿੰਦੀ ਅੱਗੇ ਇੱਥੇ ਇੰਨੀ ਪਿੱਛੇ ਕਾਹਤੋਂ ਲਾਣੀ, ਕੀ ਪਤਾ ਅੱਗੇ ਮਿਲ ਜਾਵੇ। ਆਹ ਜਿੱਦਾਂ ਹੁਣ ਆਹ ਹੈਗੀ ਆ ਨਾ ਗੱਡੀ, ਹਾਂ ਬੱਚੇ ਅੱਜ ਕੱਲ੍ਹ ਛੇਤੀ ਬਿਮਾਰ ਹੋ ਜਾਂਦੇ ਆ, ਪਤਾ ਨਹੀਂ ਕੀ ਗੱਲ ਹੈਗੀ ਆ, ਬੱਚੇ ਝੱਟ ਦੇਣੀ ਆ ਬਿਮਾਰ ਹੋ ਜਾਂਦੇ ਆ।
ਹੁਣ ਜਿੱਦਾਂ ਸਾਡੇ ਆ ਸਾਡੇ ਆਈ ਦਾ ਢਿੱਡ ਖਰਾਬ ਹੋ ਗਿਆ।
ਆ ਵੀ ਕਿਹੜਾ ਖਾਣੋਂ ਹਟਦਾ ਹੈਗਾ ਚੋਕਲੇਟਾਂ, ਕੀ ਹੁਣ ਦੁਕਾਨ ਘਰ ਦੀ ਹੈਗੀ, ਕਿੰਨਾ ਕੁ ਬੰਦਾ ਨਾ ਰੋਕੇ, ਫਟਾਫਟ ਮੜ ਜਾ ਨਿੱਕੇ।
ਤੇ ਮੈਡਮ ਹੁਣੇ ਹੁਣ ਪਰਚੀ ਕਟਾਉਣ ਚੱਲੇ ਆ, ਕਿਉਂਕਿ ਅੰਦਰ ਭੀੜ ਹੋਣੀ ਆ, ਤੇ ਫਿਰ ਉਸ ਹਿਸਾਬ ਨਾਲ ਫਿਰ ਆਪਾਂ ਜਦੋਂ ਨੰਬਰ ਆਊਗਾ ਤਾਂ ਚੱਲ ਜਾਂਗੇ ਅੰਦਰ ਨਾ। ਨੰਬਰ ਪੁੱਛ ਆਏ, ਨੰਬਰ ਪੁੱਛ ਆਇਓ। ਅੱਛਾ, ਨੰਬਰ ਪੁੱਛ ਆਇਓ। ਮੈਡਮ ਹੁਣੇ ਪਰਚੀ ਕਟਾਏ ਆ ਤੇ ਤਰਵੰਜਵਾਂ ਨੰਬਰ ਆ ਸਾਡਾ, ਤੇ ਪੰਦਰਾਂ ਵੀਹ ਮਿੰਟ ਤੱਕ ਨੰਬਰ ਆਉਣਾ।
ਟੈਸਟ ਵਨ ਟੂ ਟੈਨ। ਚੱਲ ਅੱਗੇ ਪੜ੍ਹ ਲੈ, ਤੂੰ ਪੜ੍ਹ ਲੈ।
ਮੈਂ ਅੰਦਰ ਕਹਿੰਦੇ ਬਹਿਣ ਨੂੰ ਜਗ੍ਹਾ ਹੈ ਨਹੀਂ ਕਿ ਮੈਂ ਚੱਲ ਇੱਥੇ ਗੱਡੀ 'ਚ ਬਹਿ ਜਾਂਦੇ, ਪੰਦਰਾਂ ਮਿੰਟ ਬਾਅਦ ਚੱਲ ਜਾਂਗੇ ਨਾ। ਤੇ ਆ ਗਏ ਮੈਡਮ ਹੁਣ ਪਿੱਛੇ। ਤੇ ਅਵਰਾਜ ਦੀ ਆਪਾਂ ਦੋਵਾਂ ਦੀ ਲੈ ਲਈ ਆ ਹੁਣ, ਤੇ ਰਸ਼ ਬਹੁਤ ਜ਼ਿਆਦਾ ਸੀ ਅੰਦਰ। ਤੇ ਹੁਣ ਮੈਂ ਇਹਨਾਂ ਨੂੰ ਦਵਾਈ ਲੈਣਾ, ਦਵਾਈ ਵੇਲੇ ਵੀ ਬੜਾ ਰਸ਼ ਸੀ, ਦਵਾਈ ਲੈਣ ਲੱਗੇ ਤੇ ਉਹਨਾਂ ਨੂੰ ਮੈਂ ਗੱਡੀ 'ਚ ਭੇਜਤਾ ਸੀ, ਗੱਡੀ 'ਚ ਜਾ ਕੇ ਬੈਠੇ ਉਹਨਾਂ ਨੂੰ ਲੈ ਕੇ ਨਾ। ਤੇ ਹੁਣ ਮੈਂ ਚੱਲਾਂ ਆ ਗੱਡੀ ਲੈ ਕੇ, ਤੇ ਲੈ ਕੇ ਆਪਾਂ ਚੱਲਦੇ ਹਾਂ ਫਿਰ।
ਜੀ। ਆਪਾਂ ਨਾ ਹੁਣ ਚੱਲੇ ਸੀਗੇ ਘਰ ਨੂੰ, ਤੇ ਦਵਾਈ ਦੀ ਤਾਂ ਤੁਹਾਨੂੰ ਪਤਾ ਦੱਸਤਾ ਮੈਂ ਲੈ ਲਈ ਆ, ਤੇ ਘਰ ਜਾ ਕੇ ਮੈਡਮ ਹੁਣ ਰੋਟੀ ਬਣਾਉਣੀ। ਹੁਣ ਬਣਾਉਂਦੇ ਰੋਟੀ।
ਹੋਰ ਕੀ, ਹੋਰ ਰੋਟੀ ਬਣਾਉਣੀ ਨਹੀਂ, ਵਰਤ ਰੱਖਿਆ, ਮੈਨੂੰ ਤਾਂ ਭੁੱਖ ਲੱਗੀ ਪਈ ਹੈ ਘਰ ਦੀ। ਤਾਂ ਮੈਂ ਹੁਣ ਜਾ ਕੇ ਪਹਿਲਾਂ ਬੀਨਸ ਬਣਾਉਂਗੀ, ਫਿਰ ਰੋਟੀ ਬਣਾਵਾਂਗੇ। ਤੇ ਮੈਂ ਰਾਜ ਵੀ ਮੰਗਣ ਦਿਆ ਰੋਟੀ ਬਣਾਵਾਂ।
ਤੇ ਮੈਂ ਤਾਂ ਡਾਕਟਰ ਨੂੰ ਕਿਹਾ ਸੀ ਉਹਦੇ ਟੀਕਾ ਲਾ ਦਿਓ, ਕਿਉਂਕਿ ਹਟਦਾ ਨਹੀਂ ਗਾ ਇਹ। ਡਾਕਟਰ ਸਾਹਿਬ ਕਹਿੰਦੇ ਕੋਈ ਨਾ, ਅੱਜ ਦੀ ਦਿਹਾੜੀ ਛੱਡ ਦਿੰਦੇ ਆ।
ਹਾਂ, ਰੋਟੀ।
ਮੈਂ ਬਸ ਕਹਿੰਦੇ ਫੋਨ ਨਾ ਦੇਖੇ, ਟੀਵੀ ਨਾ ਦੇਖੇ, ਤੇ ਨਾਲ ਕੁਰਕੁਰੇ ਲੇਜ਼ ਖਾਵੇ।
ਚਲੋ ਆਪਾਂ ਘਰ ਚੱਲਦੇ
ਫਿਰ ਹੁਣ ਜੇ ਸਮਝਦਾ ਠੀਕ ਆ, ਜੇ ਨਹੀਂ ਸਮਝਦਾ ਫਿਰ ਦੇਖ ਲਾਂਗੇ।
ਹਾਂ।
ਹੁਣ ਅਸੀਂ ਚੱਲੇ ਹੈਗੇ ਘਰ, ਡੈਡੀ ਜੀ ਦਾ ਵੀ ਫੋਨ ਆ ਗਿਆ ਹੈਗਾ, ਉਹ ਵੀ ਵੇਟ ਕਰਦੇ ਪਏ ਹੈਗੇ ਆ, ਕਿਉਂਕਿ ਹਨੇਰਾ ਸਵਾ ਸੱਤ ਦਾ ਹੋ ਗਿਆ, ਸੱਤ ਦਸ। ਚਲੋ ਹੁਣ ਦੱਸੋ।
ਕਿ ਮੈਂ ਛੋਟਾ ਹੁੰਦਾ ਸੀ, ਪਤਾ ਕੀ ਕਰਦਾ ਸੀ?
ਹਾਂ ਹਾਂ
ਇੱਕ ਮੇਰਾ ਇੱਕ ਹੈਪੀ ਬਰਥਡੇ ਆਇਆ, ਉਦੋਂ ਮੈਂ ਗਿਫਟ ਪਿੱਛੇ ਗਿਆ ਸੀ।
ਹਾਂ ਹਾਂ
ਫਿਰ ਮੈਂ ਕੇਕ ਖਾਣਾ ਛੱਡਤਾ, ਗਿਫਟ ਦੇ ਪਿੱਛੇ ਪਿਆ।
ਹਾਂ। ਹੋਰ ਸੱਚੀ ਗੱਲ ਆ, ਇੰਨਾ ਇਹਨੇ ਤੰਗ ਕੀਤਾ ਨਾ ਉਦੋਂ, ਸਾਰੇ ਜਣੇ ਇਹਦੇ ਮੂੰਹ 'ਚ ਕੇਕ ਪਾਣ, ਤਾਂ ਇਹਦਾ ਇਹਦਾ ਕੰਮ ਸੀਗਾ ਕਿ ਹਾਂ ਵੀ ਮੈਂ ਤਾਂ ਬਸ ਗਿਫਟ ਹੀ ਲੈਣੀ ਆ, ਗਿਫਟ ਗਿਫਟਾਂ ਦੇ ਮਗਰ ਹੀ ਪਿਆਰੇ ਇਹ ਦੋਨੇ ਹੀ ਜਾਣੇ।
ਨਾ ਗਿਫਟ ਦਿਓ।
ਹਾਂ, ਗਿਫਟ ਦਿਓ।
ਉਹ ਉਹਦੇ ਸਾਹਮਣੇ ਟਰੱਕ ਹੀ ਕਰਦਾ, ਉਹ ਟੋਏ ਚ ਲੰਘਿਆ ਨਾ ਟਰੱਕ ਤੇ ਝੱਲਾ ਹੀ ਪਲਟਣ ਲੱਗਾ ਸੀ। ਉਹ ਸਾਹਮਣੇ ਜਿਹੜਾ ਜਾਂਦੇ ਆ, ਆ ਕੇ ਹੀ ਆ, ਪਤਾ ਨਹੀਂ ਕੀ ਆ।
ਇਹ ਗੰਨੇ ਆ ਕੀ ਆ ਲਵਲੀ ਇਹ? ਹਾਏ ਮੈਨੂੰ ਤਾਂ ਦਿਖਦਾ ਹੀ ਨਹੀਂ ਹੈਗਾ, ਇੰਨੀਆਂ ਲਾਈਟਾਂ ਪੈਣ ਡਈਆਂ ਆ ਹਨਾ।
ਗੰਨੇ, ਗੰਨਾ।
ਆਹ ਜਿਹੜਾ ਟਰੱਕ ਸਾਹਮਣੇ ਜਾਣਦੇ ਆ ਨਾ, ਇਹ ਹੈਗਾ ਗੰਨਿਆਂ ਦਾ, ਤੇ ਉੱਥੇ ਨਾ ਟੋਆ ਜਿਹਾ ਸੀਗਾ ਤੇ ਉਹ ਟੋਏ 'ਚ ਪਿਆ ਤੇ ਐ ਡਿੱਕ ਡੋਲੇ ਖਾਵੇ ਇਹ। ਮੈਂ ਕਿਹਾ ਲੈ ਹੁਣ ਗਿਆ ਤੇ ਹੁਣ ਗਿਆ, ਪਲਟਣ ਲੱਗਾ ਸੀਗਾ।
ਨਹੀਂ, ਇਹ ਇਹ ਇਹਦੀ ਸਪੀਡ ਵੀ ਭਾਈ ਦੀ ਬੜੀ ਜ਼ਿਆਦਾ ਸੀਗੀ ਨਾ। ਇਹ ਨਹੀਂ ਇਹਨੇ ਕਿਹਾ ਕਿ ਚੱਲ ਅੱਗੇ ਨਾ ਥੋੜਾ ਰੋਡ ਟੁੱਟਾ ਆ ਤੇ ਕਾਫੀ ਜ਼ਿਆਦਾ Traffic ਵੀ ਹੈਗਾ, ਤੇ ਮੈਂ ਥੋੜਾ ਤਸੱਲੀ ਨਾ ਕਰ ਲਵਾਂ। ਆ ਇੰਨੀ ਫਾਸਟ ਲੰਘਿਆ ਨਾ ਇਹ, ਤੇ ਡਿੱਕ ਡੋਲੇ ਦੇ ਇਹਨੇ ਆਪ ਹੀ ਖਾਣੇ ਆ।
ਹੂੰ ਚਲੋ ਅਗਲੇ ਦੇ ਕੰਟਰੋਲ 'ਚ ਹੋਊਗਾ।
ਔਰ ਇੰਨਾ ਕਾਹਦਾ ਕੰਟਰੋਲ ਹੈਗਾ।
ਘਰ ਪਹੁੰਚ ਗਏ ਅਸੀਂ ਹੁਣ, ਤੇ ਹੁਣ ਮੈਡਮ ਹੁਣ ਸਾਨੂੰ ਰੋਟੀਆਂ ਪਕਾ ਕੇ ਖਿਲਾਉਣਗੇ। ਹੁਣ ਇਹਨਾਂ ਨੂੰ ਇਹਨਾਂ ਨੂੰ ਇਹ ਵੀ ਹੁੰਦਾ ਕਿ ਇਹ ਘੁੰਮ ਫਿਰ ਕੇ ਆ ਗਏ, ਦਵਾਈ ਲੈ ਕੇ ਆ ਗਏ ਆ ਹੁਣ, ਤੇ ਮੈਨੂੰ ਕੰਮ ਕਰਨਾ ਪੈਣਾ ਆ, ਮੈਂ ਰਜਾਈਆਂ 'ਚ ਵੜ ਜਾਣਾ ਆ।
ਆਪ ਹੀ ਨਹੀਂ ਰਜਾਈਆਂ 'ਚ ਵੜਨਾ। ਮੈਂ ਤਾਂ ਇਹ ਕਹਿੰਦੀ ਹੁੰਦੀ ਆਪ ਚੱਲ ਜਾਓ, ਮੈਂ ਕੰਮ ਕਰ ਲਵਾਂ। ਕੰਮ ਕਰਕੇ ਤਾਂ ਬੰਦਾ ਵਿਹਲਾ ਹੋ ਜਾਂਦਾ ਟਾਈਮ ਸਿਰ। ਹੁਣ ਕਿੰਨਾ।
ਚਲੋ ਜੋ ਸਾਨੂੰ ਕੀ ਕਹਿੰਦੇ ਹੁੰਦੇ ਆ, ਜੋ ਦੁਨੀਆ ਦੀ ਰੀਤ ਆ ਨਾ, ਉਹ ਤਾਂ ਪੁਗਾਉਣੀ ਪੈਣੀ, ਤੇ ਕੰਮ ਤਾਂ ਤੁਹਾਨੂੰ ਕਰਨਾ ਹੀ ਪੈਣਾ ਆ, ਠੀਕ ਹੈ ਨਾ।
ਹਾਂਜੀ, ਪਾਣੀ ਪੀਣਾ ਬੱਚੇ?
ਤੇ ਇਹ ਹੁਣ ਇਹਨੂੰ ਪਿਆਸ ਲੱਗ ਗਈ ਆ, ਤੇ ਮੈਡਮ ਹੁਣਾਂ ਨੂੰ ਕਰਨ ਦੋ ਕੰਮ, ਤੇ ਆਪਾਂ ਅੱਜ ਦੀ ਬਲੌਗ ਦੀ ਇੱਥੇ ਹੀ ਸਮਾਪਤੀ ਕਰਦੇ ਹਾਂ।
ਮੈਨੂੰ ਮੈਂ ਦੱਸ ਦੋ ਨਾ ਪੁੱਤ, ਸੋਹਣੇ ਦੱਸ ਦੋ।
ਉਮੀਦ ਕਰਦੇ ਆ ਤੁਹਾਨੂੰ ਬਲੌਗ ਪਸੰਦ ਆਇਆ ਹੋਊਗਾ। ਜੇ ਤੁਹਾਨੂੰ ਪਸੰਦ ਆਇਆ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ, ਤੇ ਸਾਨੂੰ ਦੱਸਿਓ ਕਿ ਸਾਡਾ ਬਲੌਗ ਤੁਹਾਨੂੰ ਕਿੱਦਾਂ ਦਾ ਲੱਗਦਾ ਆ।
ਕਮੈਂਟ ਕਰਨਾ। ਠੀਕ।
ਤੇ ਕੱਲ੍ਹ ਅਸੀਂ ਜਾਣਾ ਆ, ਤੇ ਉਹਦਾ ਬਲੌਗ ਤੁਹਾਨੂੰ ਕੱਲ੍ਹ ਦੱਸਾਂਗੇ ਕਿੱਥੇ ਜਾਣਾ ਕਿੱਥੇ ਨਹੀਂ ਜਾਣਾ। ਤੇ ਇੱਧਰ ਡੈਡੀ ਸਾਹਿਬ ਆ ਗਏ ਨੇ, ਤੇ ਇਹ ਨਹੀਂ ਬਲੌਗ 'ਚ ਆਉਂਦੇ, ਸੰਗਦੇ ਬਹੁਤ ਨੇ, ਕਹਿੰਦੇ ਮੈਂ ਨਹੀਂ ਆਉਣਾ। ਤੇ ਸਾਡੇ ਸਾਰਿਆਂ ਵੱਲੋਂ ਤੁਹਾਨੂੰ ਸਤਿ ਸ੍ਰੀ ਅਕਾਲ, Bye bye.
ਸਤਿ ਸ਼੍ਰੀ ਅਕਾਲ ਜੀ।